ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਮਰੀਕ ਮੱਲਾ ਤੁਹਾਨੂੰ ਦਿਖਾ ਰਿਹਾ ਵਿਸਾਖੀ ਪਿੰਡ ਮੱਲੇ ਦੀ।
ਹੁਣ ਜਾਣ ਦਾ। ਹੋਰ ਠੀਕ ਹੋ? ਠੀਕ ਹੈ, ਠੀਕ ਹੈ, ਠੀਕ ਹੈ। ਹਾਂ।
ਪਤਾ ਇੱਥੇ ਰੱਖ ਦੇ।
ਬੱਚੇ ਨੂੰ। ਆ ਜਾਓ ਪੁੱਤ। ਹੁਣ ਉਹ ਸਟਾਈਲ ਚ ਹੋਰ ਇੱਕ ਹੋਰ ਫੋਟੋਗ੍ਰਾਫਰ ਬਲੌਗ। ਮੈਂ ਅਮਰੀਕ ਮੱਲਾ, ਤੁਸੀਂ ਦੇਖ ਰਹੇ ਹੋ ਮੇਰਾ ਬਲੌਗ desi king blogger ਤੇ ਚੈਨਲ ਤੇ ਤੁਹਾਨੂੰ ਦਿਖਾ ਰਿਹਾ ਪਿੰਡ ਮੱਲੇ ਦਾ ਮੇਲਾ। ਬਹੁਤ ਹੀ ਵਧੀਆ ਲੱਗ ਰਿਹਾ ਮੈਨੂੰ। ਮੈਂ ਸ਼ੂਟ ਕਰ ਰਿਹਾ, ਸ਼ੂਟ ਕਰ ਰਹੇ ਮੁੰਡਿਆਂ ਨੂੰ।
ਲੈ ਅਮਰੀਕ ਸਿੰਘ।
ਉਹ ਠੀਕ ਆ।
ਹਾਂ, ਐਕਸ਼ਨ ਮਾਰ ਦੋ ਮੁੰਡਿਓ, ਵਾਓ। ਹਾਂ ਬਈ ਹਾਂ। ਪ੍ਰਧਾਨ ਸਾਹਿਬ।
ਹਾਂਜੀ, ਮੇਰੀ ਵੀ ਲਾਓ।
ਜ਼ਰੂਰ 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 ਜ਼ਰੂਰ।
ਸਿੰਘ ਦੇਸੀ ਵੱਲੋਂ ਜੀ ਹਰ ਸਾਲ ਵਿਸਾਖੀ ਦੇ ਮੇਲੇ ਤੇ ਲੰਗਰ ਲਾਇਆ ਜਾਂਦਾ ਜੂਸ ਦਾ, ਗੰਨਿਆਂ ਦਾ। ਇਹਦੇ ਬਾਈ ਦੇ ਆਪਦੇ ਘਰੇ ਗੰਨੇ ਸੀ ਆਰਗੈਨਿਕ ਵਧੀਆ, ਤੜਕੇ ਦਾ ਸੇਵਾ ਕਰੀ ਜਾਂਦਾ, ਰਾਤ ਦੇ ਅੱਠ ਵੱਜ ਗਏ ਲਗਭਗ। ਬਹੁਤ ਧੰਨਵਾਦ ਇਹ ਵੀਰ ਦਾ, ਫ੍ਰੀ ਸੇਵਾ ਕਰੀ ਆ ਗੰਨੇ ਦੇ ਜੂਸ ਦੀ ਸੰਗਤ ਵਾਸਤੇ। ਪਿੰਡ ਮੱਲਾ ਤੜਕੇ ਦਾ ਲੱਗਿਆ ਪਿਆ ਵਿਚਾਰਾ ਸੇਵਾ ਕਰਦਾ, ਮੁੰਡੇ ਨੌਜਵਾਨਾਂ ਨਾਲ ਲੱਗੇ ਆ ਵਾਂਢੇ ਵਰਗੇ। ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸੇਵਾ ਕਰੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।